देखो बटाला शहर ਦੇ ਅੰਦਰ ਬਟਾਰ ਕਮਿਸ਼ਨਰ ਮਿਊਸਪਲ ਕਾਰਪੋਰੇਸ਼ਨ ਬਟਾਲਾ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਜਿਹੜੇ ਇਨਫਰੋਚਮੈਂਟ ਆਏ ਨੂੰ ਹਟਵਾ ਰਹੇ ਹਾਂ ਔਰ ਇਸ ਗੱਲ ਨੂੰ ਅਸੀਂ ਇਨਸ਼ੋਰ ਕਰਾਂਗੇ ਕਿ ਦੁਬਾਰਾ بار بار ਨਾ ਲੱਗੇ ਲੋਕਾਂ ਨੂੰ ਪਿਆਰ ਨਾਲ ਵੀ ਸੰਜਾ ਰਹੇ ਹਾਂ ਜਾਗਰੂਕ ਵੀ ਕਰ ਰਹੇ ਹਾਂ ਤੇ ਸਫਾਈ ਦਾ ਵੀ ਨਾਲ-ਨਾਲ ਇਹਨਾਂ ਨੂੰ ਐਜੂਕੇਟ ਕਰ ਰਹੇ ਹਾਂ ਲਗਾਤਾਰ ਪ੍ਰਸ਼ਾਸਨ ਵੱਲੋਂ ਜਾਂਚ ਹੈ ਗੌਰਮੈਂਟ ਸਾਹਿਬ ਜੀ ਜਾਰਦੀਆਂ ਲੇਕਿਨ ਫਿਰ ਇੱਕ ਦਿਨ ਦੂਜੇ ਦਿਨ ਹੁੰਦਾ ਦੇਖਿਆ ਜਾਂਦੀ ਹੈ ਦੇਰੀ ਨਹੀਂ ਲੱਗਦੀ ਆ ਤੇ ਪਤਾ ਕਾफी ਦੇਖੋ ਇਹਦੇ ਵਾਸਤੇ ਮੈਂ ਬੇਨਤੀ ਕਰਾਂਗਾ ਕਿ ਪਬਲਿਕ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਦੁਕਾਨਦਾਰਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਕਿਉਂਕਿ ਇਹਨਾਂ ਦੇ ਸਹਿਯੋਗ ਤੋਂ ਬਿਨਾਂ ਕੋਈ ਵੀ ਚੀਜ਼ ਹੈ ਉਹਨੂੰ ਲਾਗੂ ਕਰਨਾ ਮੁਸ਼ਕਲ ਹੋ ਜਾਂਦਾ ਤੇ ਜਦੋਂ ਅਸੀਂ ਕਿਸੇ ਐਪਰੋਚਮੈਂਟ ਨੂੰ ਹਟਾਉਨੇ ਆ ਤੇ ਦੁਕਾਨਦਾਰ ਦਾ ਵੀ ਫਰਜ਼ ਬਣਦਾ ਹੈ ਕਿ ਦੁਬਾਰਾ ਉਹਨੂੰ ਅੱਗੇ ਨਾ ਕਰੇ ਪਰ ਪਬਲਿਕ ਦਾ ਵੀ ਫਰਜ਼ ਬਣਦਾ ਹੈ ਕਿ ਉਹਦੇ ਅੰਦਰ ਸਹਿਯੋਗ ਦੇਵੇ ਮਨਿਸਪਲ ਕਾਰਪੋਰੇਸ਼ਨ ਨੂੰ ਸਰ ਅਮ ਜੀ ਆਪਣੇ ਮਨਸੁਨਾਨੀਆ ਆਪ ਨੂੰ ਰਿਜੈਨ ਲਾ ਗਏ ਹੋਣੇ ਬਰੀ ਔਖਾ ਲੱਗਦਾ ਉਹ ਜਿਹੜੇ ਬੰਦ ਹੋ ਰਹੇ ਨੇ ਜਿਹੜੇ ਰੋਡ ਤੇ ਹੀ ਚੱਲ ਰਹੀ ਦਿੱਖੀ ਹੁ ਅੱਜ ਉਸੇ ਕਰਕੇ ਅਸੀਂ ਇਹ ਡਰਾਈਵ ਸ਼ੁਰੂ ਕੀਤੀ ਹੈ ਔਰ ਅਸੀਂ ਇਸ ਗੱਲ ਨੂੰ ਅ ਅੱਗੇ ਤੱਕ ਇਹ ਕਿੰਨੀ ਬਣਾਵਾਂਗੇ ਕਿ ਇੰਟਰੋਚੁਅਨ ਨਾ ਹੋਵੇ ਤਾਂਕਿ ਜੋ ਵੀ ਕੋਈ ਵੀ ਐਮਰਜੈਂਸੀ ਗੱਡੀ ਜਾਂ ਕੋਈ ਆਮ ਗੱਡੀ ਵੀ ਹੈ ਉਹਨੂੰ ਵੀ ਟ੍ਰੈਫਿਕ ਦੇ ਅੰਦਰ ਨਾ ਪ੍ਰੋਬਲਮ ਆਵੇ ਬੇਸਿਕ ਲੈ ਕੇ ਹੁੰਦਾ ਹੈ ਕਿ ਮਤਲਬ ਟ੍ਰੈਫਿਕਸ਼ਨ ਨਾ ਹੋਣ ਦਾ ਤੇ ਇਹ ਰਿਪੀਟ ਲਗਾ ਗਿਆ ਅੰਦਰ ਦੇਖੋ ਅਸੀਂ ਅਜਹਦਾਨ ਵਾਸਤੇ ਜਿਸ ਤਰ੍ਹਾਂ ਆਏ ਆ ਮੈਂ ਖੁਦ ਆਇਆ ਬਤਾਰ ਤੁਮੇਂ ਸ਼ਤਾ ਫੰਡ ਦਾੰਦਰ ਦਾ ਵੀ ਇੱਕ ਫਰਜ਼ ਬਣਦਾ ਹੈ ਇੱਕ ਨਾਗਰਿਕ ਹੋਣ ਦੇ ਨਾਤੇ ਕਿ ਕੋਈ ਜ਼ਰੂਰਤ ਨਹੀਂ ਕਿ ਕਾਨੂੰਨ ਦੇ ਡੰਡੇ ਨਾਲ ਹੀ ਸਿੱਧਾ ਕਰਨਾ ਇਹਨਾਂ ਦਾ ਵੀ ਫਰਜ਼ ਬਣਦਾ ਜੇ ਵਾਸੀਂ ਹਟਾਤਾ ਇਨਟਰੋਚਮੈਂਟ ਇਹਨਾਂ ਨੂੰ ਕੱਲ ਨਹੀਂ ਲਾਉਣੀ ਚਾਹੀਦੀ ਟੋਖਰੀਆਂ ਅੱਗੇ ਜਿਹੜਾ ਨਗਰ ਦੇ ਵਿੱਚ ਦੁਬਾਰਾ ਆਉਂਦੇ ਉਸ ਨੂੰ ਕਾਨੂੰਨੀ ਕਰ ਦੇਖੋ ਅਸੀਂ ਸ਼ੁਰੂ ਸ਼ੁਰੂਸ ਤੋਂ ਬੇਨਤੀ ਕਰਾਂਗੇ ਉਸ ਤੋਂ ਬਾਅਦ ਸ਼ਕਤੀ ਵੀ ਕਰਾਂਗੇ ਅਸੀਂ ਸਾਰੀ ਚੀਜ਼ਾਂ ਨੂੰ ਕਰ ਰਹੇ ਹਾਂ ਜੀ ਸਭ ਨੂੰ ਕਰ ਰਹੇ ਹਾਂ ਅ ਔਰ ਸਾਰੇ ਸਹਿਯੋਗ ਚਾਹੀਦਾ ਜੇ ਸਾਰੇ ਕਲੱਟਿਵਲੀ ਸਹਿਯੋਗ ਦੇ ਨਾਲ ਸਾਡਾ ਤੇ ਜ਼ਰੂਰੀ ਮਸਲੇ ਦਾ ਹੱਲ ਹੋਏਗਾ ਸਾਨੂੰ ਉਮੀਦ ਹੈ ਨਹੀਂ ਕਰਦੇ ਕਾਰਵਾਈ ਬਿਲਕੁਲ ਜੀ ਅਸੀਂ ਪਹਿਲਾਂ ਬੇਨਤੀ ਕਰਾਂਗੇ ਤੇ ਫਿਰ ਵੀ ਕੋਈ ਨਹੀਂ ਮੰਦਾ ਤੇ ਫਿਰ ਜੋ ਕਾਨੂੰਨ ਦੇ ਨਿਯਮ ਦੇ ਅਨੁਸਾਰ ਮੰਦੀ ਕਾਰਵਾਈ ਕੀਤੀ ਜਾਏਗੀ मांंदर सां नंबर खणी नीम त We'll be right back.